ਬਿਹਾਰ ਵਿੱਚ ਐਨਡੀਏ ਗਠਬੰਧਨ ਦੀ ਵੱਡੀ ਜਿੱਤ, ਖੁਸ਼ੀ ਵਿੱਚ ਭਾਜਪਾ ਵਰਕਰਾਂ ਨੇ ਵੰਡੇ ਲੱਡੂ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਗੋਮਾ ਰਾਮ ਕਰੰਡੀ ਨੇ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਬੋਲੇ ਸੋ ਨਿਹਾਲ!
ਓਏ ਬੰਦੇ ਨੂੰ ਖੜਾ ਕਰੀ ਓਏ। ਹਾਂਜੀ ਪ੍ਰਧਾਨ ਜੀ, ਬਿਹਾਰ ਦੇ ਵਿੱਚ ਜਿਹੜਾ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ, ਉਸ ਨੂੰ ਲੈ ਕੇ ਅੱਜ ਸਰਦੂਲਗੜ੍ਹ ਦੇ ਵਿੱਚ ਤੁਹਾਡੇ ਵੱਲੋਂ ਲੱਡੂ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਪੰਜਾਬ ਦੇ ਵਿੱਚ
नहीं, बिहार में पूछा।
ਚਾਹੁੰਦੇ ਹਾਂ ਵੀ ਬੀਜੇਪੀ ਸਰਕਾਰ ਬਣੇ। ਇਸ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜੋ ਬਿਹਾਰ ਦੇ ਵਿੱਚ ਸਰਕਾਰ ਬਣੀ ਹੈ, ਉਹਦੀ ਖੁਸ਼ੀ ਮਨਾ ਰਹੇ ਹਾਂ ਲੱਡੂ ਵੰਡ ਕੇ, ਤੇ ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਵੀ ਬੀਜੇਪੀ ਸਰਕਾਰ ਬਣੇ। ਜੋ ਬਿਹਾਰ ਹੈ, ਯੂਪੀ ਹੈ, ਹਰਿਆਣਾ, ਜਿੰਨੀਆਂ ਵੀ ਬੀਜੇਪੀ ਰਾਜ ਜੋ ਸਟੇਟਾਂ ਨੇ, ਉਹਨਾਂ ਵਾਂਗੂ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਈ ਜਾਵੇ। ਇਸੇ ਖੁਸ਼ੀ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ।
ਪ੍ਰਧਾਨ ਜੀ, ਅੱਜ ਜਿਮਨੀ ਚੋਣ ਤਰਨਤਾਰਨ ਦਾ ਨਤੀਜਾ ਆਇਆ ਸੀ, ਉਸ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੇ ਵਿੱਚ ਬੀਜੇਪੀ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹੈ। ਪਹਿਲਾਂ ਆਪਦੇ ਤੌਰ ਤੇ ਇਲੈਕਸ਼ਨ ਲੜਿਆ ਸੀ, ਉਹਦੇ ਵਿੱਚ ਵੀ ਵਧੀਆ ਪਰਫਾਰਮੈਂਸ ਮਿਲੀ ਸੀ। ਹੁਣ ਵੀ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਵੋਟਾਂ ਪਈਆਂ ਨੇ ਤੇ ਜੋ ਹਾਰ ਹੋਈ ਹੈ, ਉਹ ਉੱਥੋਂ ਦੀਆਂ ਜੋ ਪਾਰਟੀਆਂ ਜਿੱਤਦੀਆਂ ਆ ਰਹੀਆਂ ਨੇ, ਉਹਨਾਂ ਦੀ ਹਾਰ ਹੋਈ ਹੈ। ਬੀਜੇਪੀ ਦੀ ਤਾਂ ਉੱਥੇ ਅਸੀਂ ਜਿੱਤ ਮੰਨਦੇ ਹਾਂ ਵੀ ਸਾਡੇ ਬੂਥ ਵੀ ਲੱਗੇ ਆ ਤੇ ਹਰ ਇੱਕ ਬੂਥ ਦੇ ਉੱਪਰ ਵੋਟ ਵੀ ਸਾਨੂੰ ਮਿਲੀ ਹੈ। 27 ਦੇ ਵਿੱਚ ਅਸੀਂ ਦਾਅਵਾ ਕਰਦੇ ਹਾਂ ਕਿ ਸਰਕਾਰ ਬਣਾਵਾਂਗੇ।
2027 ਦੇ ਵਿੱਚ ਪੰਜਾਬ ਦੇ ਅੰਦਰ ਬੀਜੇਪੀ ਦੀ ਕੀ ਪੋਜੀਸ਼ਨ ਦੇਖ ਕੇ ਚੱਲ ਰਹੇ ਹੋ?
ਅਸੀਂ ਸਰਕਾਰ ਬਣਾਉਣ ਦਾ ਦਾਅਵਾ ਕਰਦੇ ਹਾਂ ਤੇ ਮੰਨ ਲਓ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਕਿਰਪਾ ਨਾਲ ਪੰਜਾਬ ਦੇ ਵਿੱਚ ਵੀ ਅਸੀਂ ਸਰਕਾਰ ਬਣਾਵਾਂਗੇ ਜੀ।
ਠੀਕ ਹੈ।